ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਸੰਨ 1920 ਵਿੱਚ ਹੋਈ ਸੀ, ਜਿਸ ਦੇ ਪਹਿਲੇ ਬਾਨੀ ਪ੍ਰਧਾਨ ਸਰਦਾਰ ਸੁਰਮੁਖ ਸਿੰਘ ਝਬਾਲ ਸਨ ਅਤੇ ਦੂਸਰੇ ਪ੍ਰਧਾਨ ਬਾਬਾ ਖੜਕ ਸਿੰਘ ਜੀ ਸਨ ਅਤੇ ਤੀਸਰੇ ਪ੍ਰਧਾਨ Master Tara Singh ਜੀ ਅਤੇ ਚੌਥੇ ਪ੍ਰਧਾਨ ਸਰਦਾਰ ਗੋਪਾਲ ਸਿੰਘ ਜੀ ਕੌਮੀ, ਪੰਜਵੇਂ ਪ੍ਰਧਾਨ ਸਰਦਾਰ ਤਾਰਾ ਸਿੰਘ ਜੀ ਠੇਠਰ, ਛੇਵੇਂ ਪ੍ਰਧਾਨ ਤੇਜਾ ਸਿੰਘ ਜੀ ਅਕਰਪੁਰੀ, ਸੱਤਵੇਂ ਪ੍ਰਧਾਨ ਬਾਬੂ ਲਾਭ ਸਿੰਘ ਜੀ, ਅੱਠਵੇਂ ਪ੍ਰਧਾਨ ਊਧਮ ਸਿੰਘ ਜੀ ਨਾਗੋਕੇ, ਨੌਵੇਂ ਪ੍ਰਧਾਨ ਗਿਆਨੀ ਕਰਤਾਰ ਸਿੰਘ ਜੀ, 10ਵੇਂ ਪ੍ਰਧਾਨ ਪ੍ਰੀਤਮ ਸਿੰਘ ਜੀ ਗੁੱਜਰਾਂ, 11ਵੇਂ ਪ੍ਰਧਾਨ ਸਰਦਾਰ ਹੁਕਮ ਸਿੰਘ ਜੀ, 12ਵੇਂ ਪ੍ਰਧਾਨ Sant Fateh Singh ਜੀ, 13ਵੇਂ ਪ੍ਰਧਾਨ ਜਥੇਦਾਰ ਅਛਰ ਸਿੰਘ ਜੀ, 14ਵੇਂ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਜੀ, 15ਵੇਂ ਪ੍ਰਧਾਨ ਜਥੇਦਾਰ ਮੋਹਨ ਸਿੰਘ ਜੀ ਤੁੜ, 16ਵੇਂ ਪ੍ਰਧਾਨ ਜਥੇਦਾਰ ਜਗਦੇਵ ਸਿੰਘ ਤਲਵੰਡੀ, 17ਵੇਂ ਪ੍ਰਧਾਨ ਸੰਤ ਹਰਚਰਨ ਸਿੰਘ ਲੌਂਗੋਵਾਲ, 18ਵੇਂ ਪ੍ਰਧਾਨ ਸਰਦਾਰ ਸੁਰਜੀਤ ਸਿੰਘ ਬਰਨਾਲਾ, 19ਵੇਂ ਪ੍ਰਧਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਤੇ 20ਵੇਂ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ। ਧੰਨਵਾਦ।